ਹੈਲੋ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਤਾਂ ਅੱਜ ਦਾ ਆਪਣਾ ਟੌਪਿਕ ਹੈ, ਆਪਾਂ ਪਾਠ ਕਰਨਾ ਚਾਹੁੰਦੇ ਹਾਂ ਗੁਟਕਾ ਸਾਹਿਬ ਤੋਂ, ਪਰ ਸਾਡੇ ਘਰ ਦੇ ਵਿੱਚ ਜਗ੍ਹਾ ਬਹੁਤ ਘੱਟ ਹੁੰਦੀ, ਜਿੱਦਾਂ ਕਿ ਜੁਆਇੰਟ ਫੈਮਿਲੀ ਹੁੰਦੀ ਆ ਤੇ ਆਪਾਂ ਨੂੰ ਇੱਕ ਸਿੰਗਲ ਕਮਰਾ ਮਿਲਦਾ ਕਿ ਜਿਹਦੇ ਵਿੱਚ ਆਪਾਂ ਉਹਦੇ 'ਚ ਇੱਕ ਕਮਰੇ 'ਚ ਹੀ ਗੁਜ਼ਾਰਾ ਕਰਨਾ ਹੁੰਦਾ। ਉਹਦੇ ਵਿੱਚ ਆਪਾਂ ਗੁਟਕਾ ਸਾਹਿਬ ਰੱਖਣ 'ਚ ਆਪਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਕਿ ਕਿਉਂਕਿ ਸੁੱਚ ਬਹੁਤ ਜ਼ਰੂਰੀ ਹੈ। ਰਹਿਤ ਰੱਖਣੀ ਸਭ ਤੋਂ ਔਖੀ ਗੱਲ ਹੈ। ਇੱਕੋ ਕਮਰੇ ਦੇ ਵਿੱਚ ਰਹਿਣਾ ਸਹਿਣਾ, ਖਾਣਾ ਪੀਣਾ, ਸਾਰਾ ਕੰਮ ਇੱਕ ਹੀ ਥਾਂ ਤੇ ਹੋਣਾ, ਗੁਟਕਾ ਸਾਹਿਬ ਦੀ ਰਹਿਤ ਰੱਖਣੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਬਹੁਤ ਔਖੀ ਹੈ। ਇਹ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਹੋਊਗਾ ਜਿਨ੍ਹਾਂ ਦੇ ਘਰ ਇੱਕ ਕਮਰਾ ਜੁਆਇੰਟ ਫੈਮਿਲੀ ਦੇ, ਤੇ ਉਹਨਾਂ ਇੱਕ ਕਮਰੇ 'ਚ ਗੁਜ਼ਾਰਾ ਕਰਨਾ ਹੁੰਦਾ, ਇਹ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ ਜੀ। ਤੇ ਆਪਾਂ ਇੱਕ ਫੋਨ ਦੇ ਵਿੱਚ ਐਪ ਭਰ ਕੇ ਉਹਦੇ ਨਾਲੋਂ ਆਪਾਂ ਪਾਠ ਵੀ ਕਰ ਸਕਦੇ ਹਾਂ ਤੇ ਸੁਣ ਵੀ ਸਕਦੇ ਹਾਂ ਅਤੇ ਪ੍ਰਮਾਤਮਾ ਦਾ ਨਾਮ ਵੀ ਜਪ ਸਕਦੇ ਹਾਂ ਬੜੀ ਆਸਾਨੀ ਨਾਲ। ਤੇ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਪਲੇ ਸਟੋਰ 'ਚ, ਉਹ ਐਪ ਕਿਹੜਾ ਤੁਹਾਨੂੰ ਮੈਂ ਦੱਸਦੀ ਹਾਂ। ਤੇ ਆਪਾਂ ਇੱਥੇ ਸਰਚ ਕਰਾਂਗੇ Gurbani app. ਤੇ ਆ ਦੇਖੋ ਜੀ, ਆਪਣੇ ਸਾਹਮਣੇ ਬੜੇ ਸਾਰੇ ਐਪ ਹੈਗੇ ਆ ਤੇ ਆਪਾਂ ਬਿਲਕੁਲ ਫ੍ਰੀ ਵਾਲਾ ਭਰਨਾ ਵਾ, ਜਿਹੜਾ ਕਿ ਬਿਨਾਂ ਪੈਸਿਆਂ ਤੋਂ ਚੱਲੇ, ਸਾਡੇ ਫੋਨ ਵਿੱਚ ਨਾ ਵੀ ਬੈਲੈਂਸ ਹੋਵੇ ਤੇ ਤਾਂ ਵੀ ਬਿਨਾਂ ਨੈੱਟ ਤੋਂ ਚੱਲੇ, ਹਨਾ। ਤੇ ਇਹ ਸਾਹਮਣੇ ਵਾਲਾ ਨਾ ਇੱਕ ਓਂਕਾਰ ਨਿਤਨੇਮ ਤੇ ਨਿਤਨੇਮ ਆਡੀਓ, ਤੇ ਆ ਤੁਸੀਂ ਭਰ ਲਿਓ ਐਪ, ਤੇ ਇਹ ਬਿਲਕੁਲ ਫ੍ਰੀ ਆ। ਤੇ ਮੇਰੇ 'ਚ ਮੈਂ ਇੰਸਟਾਲ ਕੀਤਾ ਹੋਇਆ ਤੇ ਮੇਰੇ 'ਚ ਓਪਨ ਆ ਰਿਹਾ, ਤੇ ਤੁਸੀਂ ਆਪਣਾ ਇੰਸਟਾਲ ਕਰ ਲਿਓ, ਹਨਾ। ਤੇ ਚਲੋ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਦੀ ਆ। ਇਹਨੂੰ ਓਪਨ ਕਰਦੇ ਆ ਤਾਂ ਆਪਣੇ ਸਾਹਮਣੇ ਇੱਕ ਨਵਾਂ ਇੰਟਰਫੇਸ ਆਵੇਗਾ, ਨਵਾਂ ਪੇਜ ਓਪਨ ਹੋਵੇਗਾ। ਇਹਨੂੰ ਆਪਾਂ ਟੱਚ ਕਰਦੇ ਹਾਂ ਤਾਂ ਆਪਣੇ ਸਾਹਮਣੇ ਫੇਰ ਤੋਂ ਇੱਕ ਨਵਾਂ ਪੇਜ ਓਪਨ ਹੋਵੇਗਾ। ਅੱਜ ਇੱਥੇ ਲਿਖਿਆ ਨਾ ਪਾਠ ਇਨ ਪੰਜਾਬੀ, ਆਪਾਂ ਇਹਨੂੰ ਟੱਚ ਕਰਨਾ ਵਾ। ਇਹ ਟੱਚ ਕਰਨ ਤੋਂ ਬਾਅਦ ਫਿਰ ਆਪਣੇ ਸਾਹਮਣੇ ਪੰਜਾਬੀ ਵਿੱਚ ਹੀ ਸਾਰਾ ਆਊਗਾ, ਤੇ ਜੇ ਆਪਾਂ ਹਿੰਦੀ ਨੂੰ ਟੱਚ ਕਰਾਂਗੇ ਤੇ ਹਿੰਦੀ ਵਿੱਚ ਹੀ ਆਊਗਾ। ਤੇ ਆ ਵੇਖੋ ਜੀ, ਸਾਰੇ ਵਿੱਚ ਇਹਦੇ ਵਿੱਚ ਸਾਰੇ ਪਾਠ ਆ, ਜਪਜੀ ਸਾਹਿਬ ਦਾ ਪਾਠ, ਜਾਪ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਹਨਾ, ਦੁੱਖ ਭੰਜਣੀ, ਮਤਲਬ ਕਿ ਸਾਰੇ ਪਾਠ ਹੈ, ਤੁਸੀਂ ਕੋਈ ਵੀ ਕਰ ਸਕਦੇ ਹੋ। ਅਰਦਾਸ ਵੀ ਹੈ, ਸ਼ਬਦ ਹਜ਼ਾਰੇ, ਆਰਤੀ, ਹਨਾ, ਆਸਾਂ ਦੀ ਵਾਰ, ਹਨਾ, ਸਾਰੇ ਮਤਲਬ ਕਿ ਇਹਦੇ ਵਿੱਚ ਪਾਠ ਹੈ, ਜੋ ਤੁਹਾਡਾ ਮਨ ਕਰਦਾ ਤੁਸੀਂ ਕਰ ਸਕਦੇ ਜੀ। ਤੇ ਜਪਜੀ ਸਾਹਿਬ ਜੀ ਤੇ ਟੱਚ ਕਰਦੇ ਆ ਤੇ ਆਹ ਦੇਖੋ ਜੀ, ਜਪਜੀ ਸਾਹਿਬ ਜੀ ਦੇ ਸਾਰੀ ਗੁਰਬਾਣੀ ਇਹਦੇ ਵਿੱਚ ਹੈ, ਸਾਰਾ ਪਾਠ ਹੈ। ਅਗਰ ਜੇ ਕਿਸੇ ਨੂੰ ਜਪਜੀ ਸਾਹਿਬ ਦੀ ਨਹੀਂ ਵੀ ਬਾਣੀ ਪੜ੍ਹਨੀ ਆਉਂਦੀ ਤੇ ਆਹ ਐਰੋ ਤੇ ਨਿਸ਼ਾਨ ਦੱਬ ਕੇ ਨਾ, ਐਰੋ ਆ, ਇਹਨੂੰ ਟੱਚ ਕਰਕੇ ਤੁਸੀਂ ਸੁਣ ਵੀ ਸਕਦੇ ਹੋ ਅਰਮਾਨ ਨਾਲ, ਤੇ ਇਹਦੇ ਸੁਣਦੇ ਸੁਣਦੇ ਤੁਸੀਂ ਨਾਲ ਨਾਲ ਬੋਲ ਵੀ ਸਕਦੇ ਜੇ, ਇਹਨੂੰ ਜਿੰਨੀ ਵਾਰ ਮਰਜ਼ੀ ਸੁਣ ਸਕੇ ਤੇ ਪਾਠ ਇੱਥੋਂ ਸਿੱਖ ਵੀ ਸਕਦੇ ਜੇ ਬੜੀ ਆਸਾਨੀ ਦੇ ਨਾਲ। ਤੇ ਜੇ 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 ਕਿਸੇ ਨੂੰ ਆਉਂਦਾ ਤੇ ਇੱਦਾਂ ਸਕਰੋਲ ਕਰੀ ਜਾਓ ਤਾਂ ਤਾਂ ਨੂੰ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਪੜ੍ਹੀ ਜਾਓ। ਇਹ ਮਤਲਬ ਕਿ ਆਪਣਾ ਗੁਟਕਾ ਸਾਹਿਬ ਵਾਂਗੂ ਬੜਾ ਸੋਹਣਾ ਮਤਲਬ ਕਿ ਪਾਠ ਇਹਦੇ ਨਾਲ ਹੋ ਜਾਂਦਾ ਵਾ। ਬਾਈ ਚਾਂਸ ਤੁਸੀਂ ਰਾਹ ਗਲੀ ਵੀ ਕਿਤੇ ਜਾਂਦੇ ਹੋ ਜਾਂ ਬੱਸ 'ਚ ਜਾਂ ਕਿਤੇ ਵੀ ਯਾਤਰਾ ਕਰਦੇ ਹੋ ਤਾਂ ਤੁਸੀਂ ਰਾਹ ਦੇ ਵਿੱਚ ਜਿੱਦਾਂ ਮਰਜ਼ੀ ਪਾਠ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਆਉਂਦੀ। ਅਗਰ ਹੋਰ ਕੁਝ ਜਾਣਨਾ ਚਾਹੁੰਦੇ ਜੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।